ਆ ਪਾਪਾ ਦਾ ਟਿਫਨ, ਆ ਡੱਬਾ ਆ ਬੋਤਲ ਵੀ ਫੜੀ। ਬੋਤਲ ਮੈਂ ਸਵੇਰੇ ਆ ਹੀ ਜਾਣਾ।
ਦਮੂ ਆ ਦੇ ਬਣਾਇਆ।
ਦਮੂ, ਆ ਰੱਖ ਦੇ ਵਿੱਚ ਇਹ ਬੋਤਲ,
ਲੈ ਲੈ ਇੱਥੇ ਰੱਖ ਲਓ, ਭਰ ਕੇ
ਦਮੂ, this is Fateh project
bed 'ਚ ਰੱਖ ਦੇ।
ਲਿਆਈ ਪਾਣੀ।
ਹੈਂ, ਲੈ ਜਾ ਨਾਲ ਹੀ।
mom this open ਖੁੱਲੇ ਦਿਲ
ਹੋਰ ਭਰ ਕੇ ਲਿਆਈ ਸਵੇਰੇ।
ਹੋਰ ਕਿੱਥੇ ਦਮੂ ਨੂੰ ਫੜਾ ਦੇ।
ਤੇ ਪਿੱਛੇ ਉਹ ਮੰਮਾ ਪਾਪਾ
ਕਿ ਮੰਮਾ ਪਾਪਾ
ਚਾਬੀ ਕਿੱਥੇ ਲੈਪਟਾਪ ਲੈਪਟਾਪ
ਆਉਣ ਲੱਗੇ ਨੇ ਤੇ ਉਹ ਪਨੀਤ ਲੱਗੇ।
ਖੜ ਜਾ ਸਰ। ਆ ਦੇਖੋ ਕੀ ਹੈਪੀ ਮਮ ਕੀ ਲਿਖਿਆ, ਮੰਮਾ ਪਾਪਾ ਪਿੱਛੇ ਕੀ ਲਿਖਿਆ?
ਹੈਪੀ ਮਮ। ਪਿੱਛੇ ਪਾਪਾ ਆਉਣ ਲੱਗੇ ਨੇ।
ਹਾਂ, ਆਏ ਆ ਚਾਬੀ ਫੜੋ, ਫੋਨ
ਰੱਖੀ, ਮੈਂ ਦਮੂ ਨੂੰ ਦੇ ਦੇ।
ਅਵਤਾਰ ਵੀ ਪਈ ਹੈ।
ਉਹ ਕਿੱਥੇ ਆ?
ਉਹ ਉੱਡ ਗਿਆ ਵਿਚਾਰੇ ਦਾ ਥੱਲੇ। ਦਮੂ, ਤੇਰੇ ਸੌ ਸੌ ਪਏ ਨੇ, ਸ਼ਰਟ ਅੰਦਰ ਰੱਖ ਲਈ।
ਨਹੀਂ, ਲੈਪਟਾਪ ਦਾ ਬੈਗ ਕਿੱਥੇ ਆ?
ਆ ਪਾਪਾ ਦੀ ਕੈਪ ਦੇ ਦੇ।
ਲੈਪਟਾਪ ਦਾ ਬੈਗ।
ਉਹ ਦਮੂ ਦਮੂ ਦਮੂ,
ਉਹ ਬੈੱਡ ਤੇ ਪਿਆ ਇੱਧਰ।
ਫਤਿਹ, ਸਾਈਕਲ ਬਾਹਰ ਲਾ।
ਇੱਕ ਮਿੰਟ ਆਉਂਦੇ, ਮੈਂ ਗੱਲ ਸੁਣ।
ਮੰਮੀ।
ਆਇਆ, ਇੱਧਰ ਆਇਆ, ਮੈਨੂੰ ਲੈ ਜਾ।
ਬਹਿ ਜਾ, ਬਹਿ ਜਾ, ਬਹਿ ਜਾ। ਚੱਕ ਲਿਆ ਫਿਰ ਸਾਰਾ। ਦਮਨ, ਤੂੰ ਏਸੀ ਵਾਲੇ ਕਮਰੇ 'ਚ ਨਾਨੀ ਕੋਲ ਬਹਿ ਜਾ। ਹਨਾ,
ਹੂੰ।
ਆ ਪੈਂਟ ਆ ਪੁੱਤ ਤੇਰੀ, ਇਹ ਸਕੂਲ ਤੁਰਦੀ।
ਓਕੇ।
ਠੀਕ ਹੈ, ਸਵੇਰੇ ਮੈਂ ਆ ਜਾਊਂਗੀ। ਹਾਏ ਹਾਏ, ਆ ਕੀ ਹੋ ਰਿਹਾ? ਆ ਸ਼ੀਸ਼ਾ ਟੁੱਟ ਗਿਆ ਸਾਰਾ।
ਇੱਥੇ ਸਾਈਕਲ ਖੜਾ ਦਿੰਦਾ ਇਹ, ਬੱਸ ਸਟੈਂਡ ਬਣਾ ਰੱਖਿਆ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਫੇਰ ਕੀ ਹੋ ਗਿਆ ਵਿਚਾਰਾ। ਆ ਪਾਪਾ ਦਾ ਲੈਪਟਾਪ ਆ ਪਿਆ ਜੀ।
ਆ ਲੈਪਟਾਪ ਤੁਹਾਡਾ।
ਕਮਰੇ 'ਚ ਮੇਰੇ ਕੋਲ ਜਗ੍ਹਾ ਨਹੀਂ ਹੈਗੀ।
ਆ ਜਾਓ।
ਆ ਆ ਸਮਾਨ ਗੱਡੀ ਖੜੀ ਨੂੰ ਖੜੀ
ਬਾਹਰ ਮੰਜੀ ਵੀ ਨਹੀਂ ਚੱਕੀ। ਕੁਰ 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 ਆਇਆ। ਓਹੋ, ਡਰ ਹੀ ਗਿਆ। ਹਾਏ ਹਾਏ, ਇਹ ਤਾਂ ਡਰਾਉਣ ਲੱਗ ਪਿਆ।
ਚਲ ਠੀਕ ਹੈ ਪੁੱਤ, ਮੈਂ ਸਵੇਰੇ ਆਉਣਾ।
ਓਕੇ ਪਾਪਾ।
ਠੀਕ ਹੈ।
ਠੀਕ ਹੈ।
ਮੇਰੇ ਚੁੰਨੀ ਤਾਂ ਦੇਖ ਕਿੱਧਰ ਜਾ ਰਹੀ
ਲਾ ਲੂੰਗੀ ਫਿਰ।
ਹੈ।
ਲਾ ਲੂੰਗੀ।
ਗੱਡੀ ਇੱਧਰ ਲਿਆਓਗੇ?
ਹਾਂ, ਉੱਥੇ ਹੀ ਲੈ ਆਇਆ, ਦੋ ਮਿੰਟ ਲੱਗਣਗੇ।
ਲੋ ਫੜੋ, ਆਹ ਸਮਾਨ ਤਾਂ ਪਿੱਛੇ ਰੱਖ।
ਚਲੋ ਬਾਏ। ਫੋਨ ਮੈਨੂੰ ਹੀ ਦੇ ਜਾਓ।
ਹਾਏ ਹਾਏ,
ਕੱਲ ਤੁਸੀਂ ਸਵੇਰੇ ਆ ਤਾਂ ਜਾਣਾ, ਫੋਨ ਮੈਨੂੰ ਦੇ ਜਾਓ।
ਹੈ ਆ ਮੇਰਾ ਸਾਰਾ ਕੰਮ ਇਹਦੇ ਤੇ ਚੱਲਣ ਡਿਆ ਬੁਟੀਕ ਦਾ।
ਕੱਲ ਤੁਸੀਂ ਸਵੇਰੇ ਆ ਉਧਰ ਹੀ ਵਗ ਜਾਓ ਨਾ।
ਹਾਂ, ਮੈਂ ਚੱਲੀ ਆ। ਚੱਲ ਚੰਗਾ, ਬਾਏ।
ਚਲੋ ਬਾਏ।
ਲਓ ਜੀ, ਆਖਰਕਾਰ ਸਾਡੀ ਮਿਸਤਰੀ ਭਾਈ ਸਾਹਿਬ ਤਾਂ ਆ ਹੀ ਗਏ ਨੇ ਤੇ ਇੱਧਰ ਪੈਪ ਲਿਆਂਦੀ ਆ ਸੌ ਫੁੱਟ, ਵੀ ਪਾਣੀ ਪੂਣੀ ਦੀ ਕਮੀ ਇੱਧਰ ਨਾ ਆਵੇ ਤੇ ਆਰਾਮ ਨਾਲ ਭਰਿਆ ਭਰਿਆ ਜਾਵੇ ਪਿੱਛੇ ਹੀ ਸਾਰਾ ਕੁਝ।
ਕਿਆ ਕੀ ਕਹਿ ਰਹੇ ਸੀ? ਇੱਥੋਂ ਤੱਕ ਭਰਾਣੀ ਹੈ?
ਤੇ ਇਧਰੋਂ ਸਫਾਈ ਹੋਣ ਲੱਗ ਪਈ ਹੈ। ਹਾਂਜੀ, ਹਾਂ, ਮੈਂ ਕਿਹਾ ਉਹ ਨਿਉ ਇੱਥੇ ਤੱਕ ਹੀ ਕਰਾ ਲੈਂਦੇ ਆ, ਪੰਜ ਫੁੱਟ ਜੇ ਸਲਾਹ ਬਣਦੀ ਹੋਊਗੀ।
ਕੀ ਕਹਿ ਰਹੇ ਸੀ? ਇੱਥੋਂ ਤੱਕ ਭਰਾ ਲਈਏ ਦੂਰੀ। ਹਾਂ, ਤੇ ਮੇਰੀ ਗੱਲ ਸੁਣੋ,
ਆ ਇੱਧਰ ਸਫਾਈ ਹੋਣ ਲੱਗ ਪਈ।
ਆਹ ਇਹ ਆਪਣੀ ਸਾਂਝੀ ਵੱਟ ਹੈ ਪਰਲੀ, ਉਹ ਪਰਲੀ ਰਹਿ ਜਾਏ ਫਿਰ ਤਾਂ ਸਹੀ ਹੈ।
ਹਾਂ, ਬਸ ਇੱਥੇ ਖਿੱਚਵਾਂ ਜਿਹਾ ਲਾ ਦਾਂਗੇ।
ਆਹ ਸੀ ਸਾਂਝੀ ਵੱਟ, ਆਹ ਦੇਖੋ ਇੱਟਾਂ ਲੱਗੀਆਂ।
ਕਿਹੜੀ? ਹਾਂ, ਇਹ ਇਹ ਇੱਥੇ ਹੀ ਆ ਸੀਗਾ, ਆਹ ਇੱਟਾਂ ਲੱਗੀ ਹੋਈਆਂ ਨੇ, ਇੱਥੋਂ ਸਿੱਧਾ ਜਾਊਗਾ।
ਹੂੰ,
ਆਹ ਸਫਾਈ ਹੋਣ ਲੱਗ ਪਈ, ਉਹ ਰੋੜੀ ਆ ਗਈ ਪਰਾਂ।
ਅਜੇ ਅੱਜ ਤਾਂ ਸਫਾਈ ਹੀ ਹੋਏਗੀ।
ਅੱਜ ਸਫਾਈ ਹੋ ਗਈ ਬਸ, ਰੋੜੀ ਰੂੜੀ ਪਾਉਣਗੇ ਤੇ ਕੱਲ ਤੋਂ ਸਟਾਰਟ ਹੋ ਜਾਊਗਾ ਕੰਮ।
ਦੇਖਦੇ ਹਾਂ, ਪਰਮਾਤਮਾ ਕਿਰਪਾ ਕਰੇ ਤਾਂ ਹਿੰਮਤ ਬਖਸ਼ੇ, ਅੰਗ ਸੰਗ ਸਹਾਈ ਰਵੇ ਤੇ ਸਾਰਾ ਕੁਝ ਸਹੀ ਹੋ ਜਾਏਗਾ। ਠੀਕ ਹੈ।
ਹਾਂ,
ਤੇ ਉਹ ਪ- ਉਹਨਾਂ ਨੂੰ ਕਹਿਣਾ ਸੀ ਭੰਨ ਦਿੰਦੇ, ਇਹਦੇ ਚ ਸਿੰਗਲ ਪਰਦਾ ਚੜਾ ਦੇਣਾ ਇਹ ਇਹਨਾਂ ਦੇ ਵਿੱਚ ਹੀ।
ਕਿਹੜੇ ਤੇ? ਖਿੜਕੀਆਂ 'ਚ?
ਹਾਂ ਹਾਂ,
ਖਿੜਕੀਆਂ ਥੋੜੇ ਦਿਨ ਤੱਕ ਕੰਮ ਚੱਲੂਗਾ, ਜਦੋਂ ਲਵੇ ਜੇ ਪਹੁੰਚ ਕੇ ਫੇਰ ਤੋੜਾਂਗੇ।
ਆਹੋ, ਮਤਲਬ ਹਾਂ, ਨਹੀਂ ਤੋੜਨ ਦੀ ਲੋੜ ਹੀ ਨਹੀਂ ਹੈਗੀ, ਉਹ ਤਾਂ ਉਧਰ ਅੰਦਰ ਨਿਕਲ ਹੀ ਜਾਣੀਆਂ ਨੇ।
ਹਾਂ,
ਬਸ ਸਿੰਗਲ ਪਰਦਾ ਚੜਾ ਦੇਣਾ ਇੱਧਰੋਂ, ਉਹ ਥੋੜੀ ਹੁਣ ਕੱਢ ਕੇ ਥੋੜੀ ਬੰਦ ਕਰਨੀ ਆ।
ਚਲੋ ਦੇਖ ਲੈਂਦੇ ਕੀ ਜਿਵੇਂ ਸਲਾਹ ਦੇਣਗੇ ਉਵੇਂ ਠੀਕ ਹੈ। ਲਓ ਜੀ, ਆਹ ਸੀ ਤਰਪਾਲ, ਇਹ ਦੇਣ ਲੱਗੇ ਆਪਾਂ ਮਿਸਤਰੀ ਬਾਈ ਹੁਣਾਂ ਨੂੰ। ਜਿਹੜੇ ਬੰਦੇ ਕੰਮ ਕਰਦੇ ਨੇ ਨਾ, ਜੌਬ ਵਾਲੇ ਖਾਸ ਕਰਕੇ, ਉਹ ਪਿੱਛੇ ਖੜ ਨਹੀਂ ਸਕਦੇ, ਉਹ ਉਹਨਾਂ ਨੇ ਆਪਣੇ ਕੰਮ ਤੇ ਜਾਣਾ ਹੀ ਹੁੰਦਾ। ਤੇ ਬਾਈ ਆਹ ਤਰਪਾਲ ਨਾ ਜਦੋਂ ਆਊਗੀ ਰੇਤਾ ਉਹਦੇ ਵਾਸਤੇ ਉਰੇ ਰੱਖਦਾ, ਠੀਕ ਹੈ? ਜਦੋਂ ਆਇਆ ਨਾ, ਠੀਕ ਹੈ, ਉਰੇ ਰੱਖਤਾ, ਉਰੋਂ ਲੈ ਜਿਓ, ਠੀਕ ਹੈ? ਤੇ ਇੱਧਰ ਆਹ ਪੈਪ ਜਿਹੜੀ ਆ, ਇਹ ਪੂਰੀ ਦੀ ਪੂਰੀ ਫਿੱਟ ਆ ਗਈ ਪਿੱਛੇ, ਉਹ ਐਂਡ ਤੱਕ ਜਾਊਗੀ। ਲਓ ਜੀ, ਆਹ ਤਾਂ ਹੁਣ ਲੱਗ ਪਈ ਤਰ, ਇੱਟਾਂ ਤਰ ਕਰਨ ਲੱਗ ਪਏ ਨੇ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਸੇ ਬੰਦੇ ਵਾਸਤੇ ਨਾ ਉਹ ਖੁਸ਼ੀ ਦਾ ਬਹੁਤ ਵੱਡਾ ਪਲ ਹੁੰਦਾ ਜਦੋਂ ਉਹ ਆਪਣਾ ਖੁਦ ਦਾ ਘਰ ਬਣਾਇਆ ਹੁੰਦਾ, ਮਾਂ ਬਾਪ ਥਰੂ ਬਣਾਇਆ ਹੁੰਦਾ, ਉਹ ਤਾਂ ਹੁੰਦਾ ਹੀ ਹੁੰਦਾ। ਕੀ ਗੱਲ ਹੋ ਗਈ? ਗੱਡੀ ਖੋਲਾਂ? ਲਓ ਜੀ, ਗੱਡੀ ਖੋਲਤੀ ਆਪਾਂ ਉਰੋਂ ਤੇ ਆਹ ਨਾਲ ਨਾਲ ਤਰ ਹੋਣ ਲੱਗ ਗਈ। ਚਲੋ ਕੁਛ ਨਾ ਕੁਛ ਤਾਂ ਕੰਮ ਸ਼ੁਰੂਆਤ ਹੋਈ। ਮਿਸਤਰੀ ਆਏ ਮਸਾਂ ਆਏ, ਅੱਜ ਕੱਲ੍ਹ ਮਸਾਂ ਆਉਂਦੇ ਨੇ, ਮਸਾਂ ਹੀ ਜਾਂਦੇ ਨੇ। ਵਾਹਿਗੁਰੂ ਮਿਹਰ ਕਰੇ, ਸਭ ਕੁਛ ਵਧੀਆ ਚੱਲਦਾ ਰਹੇ ਤੇ ਟਾਈਮ ਸਿਰ ਜਿਹੜਾ ਸਾਡਾ ਘਰ ਪੈ ਜਾਵੇ।
ਇਹ ਉੱਥੇ ਜਾ ਡੂੰਘਾ ਨਹੀਂ ਹੈਗਾ ਕਿ ਬਰਾਬਰ ਹੀ ਆ ਇਹ? ਉਹਨੂੰ ਘੱਟ ਲੱਗਦਾ। ਅੱਛਾ, ਲੈਵਲ ਕਰਕੇ ਕਰੋਗੇ ਨਾ।
ਤੇ ਜੀ ਮਾੜਾ ਮੋਟਾ ਕੰਮ ਸ਼ੁਰੂ ਅੱਜ ਕਰਤਾ ਉਹਨਾਂ ਨੇ। ਅਵਤਾਰ ਨੇ ਜਿਵੇਂ ਤੁਹਾਨੂੰ ਦੱਸਿਆ, ਤੇ ਹੁਣ ਅਵਤਾਰ ਨੇ ਜਾਣਾ ਆਫਿਸ, ਅਵਤਾਰ ਚੱਲੇ ਨੇ ਆਫਿਸ। ਉਧਰ ਸਾਡਾ ਵਾਇਰਿੰਗ ਵਾਲਾ ਲੱਗਾ ਹੋਇਆ, ਵਾਇਰਿੰਗ ਵਾਲਾ ਬਿਜਲੀ ਦਾ ਕੰਮ ਕਰ ਰਿਹਾ। ਡਬਲ ਡਬਲ ਕੰਮ ਕਰਨੇ ਪੈਂਦੇ, ਜਾਂਦੇ ਆ ਕੋਰੀਅਰ ਕਰਵਾਉਣੇ ਨੇ। ਆ ਲਓ ਐਡਰੈਸ, ਇੱਥੋਂ ਦੇਖ ਕੇ ਲਿਖ ਲਓ, ਅੰਦਰ ਬਹਿ ਕੇ ਲਿਖ ਲਓ। ਮੇਰੀ ਜੁੱਤੀ ਵਿੱਚੇ ਪਈ। ਹਵਾ ਚੱਲ ਰਹੀ ਹੈ, ਅੱਜ ਤਾਂ ਮੌਸਮ ਠੀਕ ਆ। ਚਲੋ ਜਾਓ, ਧਿਆਨ ਨਾਲ ਜਾਇਓ, ਹੌਲੀ ਗੱਡੀ ਚਲਾਣੀ ਹੈ, ਤੇਜ਼ ਨਹੀਂ ਚਲਾਣੀ। ਅੱਜ ਮੈਂ ਨਾਲ ਹੈ ਨਹੀਂ ਬੋਲਣ ਵਾਲੀ। ਉਹ ਟਿਫਨ ਪਿਆ ਤੁਹਾਡਾ।
ਤੇ ਇਹ ਤਾਂ ਮੈਂ ਤਾਂ ਭੱਜਦੀ ਨਹੀਂ ਹੈਗੀ, ਇੱਕ ਸੌ ਵੀਹ ਤੋਂ ਉੱਤੇ ਜਾਂਦੀ ਨਹੀਂ ਗੱਡੀ।
ਹੂੰ, ਜਾਂਦੀ ਨਹੀਂ। ਇੱਕ ਸੌ ਵੀਹ ਘੱਟ ਆ।
ਨਹੀਂ ਨਹੀਂ, ਅੱਸੀ ਤੇ ਚਲਾਉਣਾ ਬਸ।
ਮੈਂ ਜਾਣਦੀ ਆ। ਇਧਰ ਸਾਡੇ ਭਰਾਵਾਂ ਦਾ ਘਰ ਉੱਚਾ ਹੋ ਗਿਆ, ਸਾਡੀ ਦਰਾਣੀ ਦਾ। ਹੁਣ ਕਹਿੰਦੀ ਮੇਰਾ ਉੱਚਾ, ਕਦੇ ਕਹਿੰਦੀ ਉੱਚੇ ਚੜ੍ਹ, ਕਦੇ ਨੀਵੇਂ ਉਤਰ, ਕਹਿੰਦੀ ਮੇਰਾ ਗਿੱਟਾ ਦੁਖਣ ਡਿਆ।
ਵੀ ਹੁਣ ਜੋ ਛੋਟੀ ਭੈਣ ਬਣਾਈ ਆ ਉਹਨੂੰ।
ਛੋਟੀ ਭੈਣ ਕਿਉਂ, ਵੱਡੀ ਵੱਡੀ ਦਰਾਣੀ ਮੇਰੀ, ਜਠਾਣੀ, ਜਠਾਣੀ, ਵੱਡੀ ਦਰਾਣੀ ਕਹਿੰਦੀ ਆ ਜਠਾਣੀ। ਚਲੋ ਰਾਹ 'ਚ ਕਰ ਲਿਓ ਜਾ ਕੇ, ਠੀਕ ਹੈ। ਚਲ ਚੰਗਾ, ਜਾਓ,
ਠੀਕ ਹੈ ਸਰ, ਓਕੇ। ਨਾ ਮੈਂ ਆਪਣੀ ਜੇਬ 'ਚ।
ਬਾਏ। ਮੈਂ ਹੁਣ ਮਿਸਤਰੀਆਂ ਨੂੰ ਦੇਵਾਂ ਚਾਹ ਪਾਣੀ।
ਓਕੇ ਜੀ, ਮਿਲਦੇ ਹਾਂ ਸ਼ਾਮ ਨੂੰ ਜਾਂ ਕੱਲ ਸਵੇਰੇ ਮਿਲਾਂਗੇ।
ਨਹੀਂ, ਸ਼ਾਮ ਨੂੰ ਮਿਲ ਲਾਂਗੇ, ਏਡੀ ਕਿੱਡੀ ਕੋਈ ਗੱਲ ਆ।
ਹਾਂ ਚੱਲ ਠੀਕ ਹੈ।
ਬਾਏ। ਕੀ ਰਹਿ ਗਿਆ?
ਆਹ ਜੁੱਤੀ ਕੱਢਣੀ ਆਪਣੀ ਪਿੱਛੇ ਰੱਖ ਦੇ, ਕੋਈ ਆ ਜਾਂਦਾ ਹੁੰਦਾ ਅੱਗੇ।
ਨਾ ਨਾ, ਪਈ ਰਹਿਣ ਦੋ ਮੈਂ। ਅੱਛਾ,
ਸਾਡੀ ਗੱਡੀ 'ਚ ਜੁੱਤੀਆਂ ਜੁੱਤੀਆਂ ਸਭ ਪਈ ਹੁੰਦੀਆਂ ਨੇ ਪਿੱਛੇ।
ਮੈਂ ਫਿਰ ਚੱਪਲ ਪਾ ਕੇ ਘਰੋਂ ਬਹਿ ਜਾਂਦੀ ਹੁੰਦੀ ਆ ਤੇ ਇਹ ਜੁੱਤੀ ਫਿਰ ਬਾਹਰ ਅੰਦਰ ਲਈ ਰੱਖੀ ਹੈ। ਚੰਗਾ, ਬਾਏ।
Bye, see you at evening, see you at evening.
ਹੈਂ, Okay, bye bye. ਸਾਡਾ ਬਹੁਤ ਰੋਡ ਚੱਲਦਾ, ਬਹੁਤ ਜ਼ਿਆਦਾ। ਲਓ ਜੀ, ਸੀਮਟ ਆ ਗਿਆ ਆਪਣਾ, ਤੇ ਸੀਮਟ ਰੱਖਣ ਦੇ ਅੰਦਰ ਤੇ ਰੇਤਾ ਰੱਖਣੀ ਬਾਹਰ, ਬਜਰੀ ਤੇ ਰੇਤਾ। ਕਿੰਨਾ ਆਇਆ ਸੀਮਟ? ਕਿੰਨਾ ਆਇਆ ਸੀਮਟ?
ਠੀਕ
ਕਿਤਨਾ ਆਇਆ?
ਠੀਕ ਹੈ।
ਤੀਹ। ਤੇ ਪਾਣੀ ਪੀਣਾ? ਜੇ ਪਾਣੀ ਪੀਣਾ ਹੋਇਆ ਆਵਾਜ਼ ਮਾਰ ਦਿਓ। ਤੇ ਲਓ ਜੀ, ਇਧਰ ਰੇਤਾ ਲਾਉਣ ਵਾਲੇ ਵੀ ਆ ਗਏ ਨੇ ਸਾਡੇ। ਇਹ ਗਿੱਲੀ ਕਰਕੇ ਲਿਆਏ, ਉੱਡ ਜਾਣੀ ਹਵਾ ਨਾਲ ਸਾਰੀ।
ਇਹ ਇੱਥੋਂ ਲਾਗੇ ਪਏਗੀ ਨਾਲੇ ਉਹਨਾਂ ਨੂੰ ਚੱਕਣੀ ਚੁੱਕਣੀ।
ਆਹੋ, ਉੱਥੇ ਖਾਣਾ।
ਤੇ ਸੀਮਟ ਵੀ ਆ ਗਿਆ ਤੇ ਰੇਤਾ ਵੀ ਆ ਗਈ, ਹਜੇ ਤਾਂ ਤਿਆਰੀ ਚੱਲ ਰਹੀ ਹੈ। ਬਾਕੀ ਦੇਖੋ ਹਜੇ ਹੌਲੀ ਹੌਲੀ ਕੀ ਕਰਦੇ ਨੇ। ਤੇ ਸੀਮਟ ਹਜੇ ਤੀਹ ਬੋਰੀਆਂ ਹੀ ਲਿਆਂਦਾ। ਮੈਂ ਨਾਲ ਦੀ ਨਾਲ ਵੀਡੀਓ ਬਣਾਈ ਜਾ ਰਹੀ ਹਾਂ, ਮੈਂ ਕਿਹਾ ਮੈਨੂੰ ਚੇਤਾ ਰਹੇ, ਕਿਉਂਕਿ ਮੈਂ ਇਕੱਲੀ ਘਰੇ, ਅਵਤਾਰ ਆਫਿਸ ਨੇ, ਕਿ ਕਿੰਨਾ ਕਿੰਨਾ ਸਮਾਨ ਆਇਆ, ਕਿੰਨਾ ਨਹੀਂ ਆਇਆ। ਤੇ ਰੇਤੇ ਦੀ ਇੱਕ ਟਰਾਲੀ ਹੈ ਤੇ ਤੀਹ ਬੋਰੀਆਂ ਸੀਮਟ ਆ, ਹੁਣ ਸਿੱਟਦੇ ਪਏ ਨੇ ਪਿੱਛੇ। ਚਲੋ ਇਹਨਾਂ ਨੂੰ ਚਾਹ ਪਾਣੀ ਦੇ ਲਈਏ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਹੈ। ਮੈਂ ਰੋਟੀ ਖਾਣੀ ਹਾਂ, ਰੋਟੀ ਵੀ ਨਹੀਂ ਖਾਧੀ ਮੈਂ ਸਵੇਰ ਦੀ ਆਈ ਬੈਠੀ ਹਾਂ। ਲੋ ਜੀ, ਸਾਡੇ ਮਿਸਤਰੀ ਨੇ ਰੇਤਾ ਰੂਤਾ ਸਟਾ ਲਿਆ ਜਿੱਥੇ ਲੋੜ ਸੀ, ਤਰਪਾਲ ਲਿਆਂਦੀ ਸੀ ਜਿਹੜੀ। ਚਲੋ ਇੱਥੋਂ ਚੱਕ ਕੇ ਲਾਗੇ ਹੋ ਜਾਣਗੇ, ਇੰਨੀ ਦੂਰੋਂ ਚੱਕਣਾ ਔਖਾ। ਟਰੈਕਟਰ ਵਾਲਾ ਬਾਈ ਵਿਚਾਰਾ ਬਾਹਲਾ ਗੁੱਸੇ 'ਚ ਹੈ, ਪਤਾ ਨਹੀਂ ਗਰਮੀ ਕਰਕੇ। ਟਰੈਕਟਰ ਵਾਲਾ ਵੀਰਾ ਵੇਖਦਾ, ਕਹਿੰਦਾ ਵੀਡੀਓ ਕਾਹਤੋਂ ਬਣਾਈ ਜਾਂਦੀ ਇਹ। ਉਹਨੂੰ ਵਿਚਾਰੇ ਨੂੰ ਪਤਾ ਨਹੀਂ ਕਿ ਅਸੀਂ ਭਾਈ ਵਲੌਗ ਬਣਾਉਂਦੇ ਹੀ ਬਣਾਉਂਦੇ ਆ। ਟਰੈਕਟਰ ਵਾਲਾ ਮੇਰੇ ਵੱਲ ਵੀ ਵੇਖਣ ਡਿਆ ਕਿ ਵੀਡੀਓ ਕਿਉਂ ਬਣਾਉਂਦੀ। ਵੀਡੀਓ ਤਾਂ ਕਿਹਾ ਸੀ ਬਣਾਣੀ ਬਣਾਣੀ ਏ। ਉਹ ਵਿਚਾਰਾ ਨਵਾਂ ਆਇਆ, ਜਿਹੜੇ ਸਾਡੇ ਪੁਰਾਣੇ ਮਿਸਤਰੀ ਉਹਨਾਂ ਨੂੰ ਸਾਰਾ ਕੁਝ ਪਤਾ ਕਿ ਵੀਡੀਓ ਕਿਹੜੀ ਕਿਹੜੀ ਚੀਜ਼ ਦੀ ਬਣਾਉਣੀ ਹੈ, ਠੀਕ ਹੈ। ਉਹਨੂੰ ਕੁਝ ਨਹੀਂ ਪਤਾ ਵਿਚਾਰੇ ਨੂੰ, ਉਹ ਵਿਚਾਰਾ ਘਬਰਾ ਜਿਹਾ ਜਾਂਦਾ ਕੈਮਰਾ ਦੇਖ ਕੇ, ਕਹਿੰਦਾ ਕਿ ਵੀਡੀਓ ਕਿਉਂ ਬਣਾਉਂਦੇ ਨੇ। ਤੇ ਹੌਲੀ ਹੌਲੀ ਉਹਨੂੰ ਸਮਝ ਆ ਜਾਊਗੀ ਕਿ ਕਿਉਂ ਵੀਡੀਓ ਬਣਾਉਂਦੇ ਆ। ਚਲਾ ਗਿਆ। ਅੱਛਾ,
ਬੜਾ ਪਰਾ ਲਾਈ ਸੂ, ਬਜਰੀ ਵੀ ਪੈਣੀ ਹੈ ਜੀ।
ਤਰਪਾਲ ਆ ਇੱਕ ਪਾਸੇ ਬਥੇਰੀ ਵੱਡੀ ਹੈ ਤਰਪਾਲ, ਹਜ਼ਾਰ ਰੁਪਏ ਦੀ ਲਿਆਂਦੀ, ਹੋਰ ਕਿੰਨੇ ਪਤਾ ਨਹੀਂ ਕਿੰਨੀ ਖਾਸੀ ਚੌੜੀ ਹੈ। ਦੇ ਗਿਆ ਪਰਚੀ ਸੋਲਾਂ ਹਜ਼ਾਰ ਪੰਜਾਹ ਰੁਪਈਏ ਦੀ। ਕੀ ਅਵਤਾਰ ਸਿੰਘ ਸ਼ਾਹ ਪਤਾ ਨਹੀਂ ਕੀ ਲਿਖਿਆ।
ਸੋਲਾਂ ਹਜ਼ਾਰ।
ਰੇਤਾ ਸੌ ਫੁੱਟ ਚੌਂਤੀ ਸੌ ਦਾ ਤੇ ਪੰਜਾਹ ਫੁੱਟ ਬਜਰੀ ਤੇਰਾਂ ਸੌ ਪੰਜਾਹ ਦੀ, ਸੀਮਟ ਦਸ ਹਜ਼ਾਰ ਨੌ ਸੌ ਪੰਜਾਹ ਦਾ, ਕਿਰਾਇਆ ਸਾਢੇ ਤਿੰਨ ਸੌ।
ਤੇ ਦੂਜਾ ਬਜਰੀ ਵੀ ਆਈ ਨਹੀਂ ਜੇ ਬਜਰੀ।
ਬਜਰੀ ਫਿਰ ਸੁੱਟ ਕੇ ਜਾਣਗੇ, ਰੇਤਾ ਸਿੱਟ ਗਏ ਨੇ।
ਤੇ ਦੂਜਾ ਜਾ ਕੇ।
ਆਹੋ, ਪਰਚੀ ਦੇ ਗਿਆ, ਸਾਈਨ ਕਰਾ ਕੇ ਲੈ ਗਿਆ।
ਅੱਛਾ।
ਮੈਂ ਪੁੱਛਿਆ ਹੀ ਨਹੀਂ ਕਿ ਬਜਰੀ ਆਈ ਨਹੀਂ। ਅਵਤਾਰ ਨੂੰ ਫੋਨ ਕਰਾਂ?
ਨਹੀਂ, ਅਵਤਾਰ ਨੂੰ ਕਿ ਆਪੇ ਆ ਜਾਂਦਾ ਲੈ ਕੇ।
ਆਹੋ, ਚੱਲ ਦੇਖਦੇ, ਟਰੈਕਟਰ ਤਾਂ ਲੈ ਗਿਆ।
ਅੱਛਾ, ਦਿਹਾੜੀ ਪਾਈ ਨੂੰ।
ਹਾਂ।